rahul gandhi ਜੀ ਅੱਜ ਲੁਧਿਆਣੇ ਆ ਰਹੇ ਸੀ ਤੇ ਉਹਨਾਂ ਨੂੰ ਨੋਟਿਸ 'ਚ ਅਸੀਂ ਸਾਰੇ ਲੋਕਾਂ ਨੇ ਲਿਆਂਦਾ ਕਿ ਇੱਕ ਸ਼ਹੀਦ ਪਰਿਵਾਰ ਆ, ਅਗਰ ਟਾਈਮ ਕੱਢ ਸਕਦੇ ਹੋ ਤੇ ਕਿਰਪਾ ਕਰਕੇ ਕੱਢੋ। ਉਹਨਾਂ ਨੇ ਕਿਹਾ ਬਿਲਕੁਲ, ਅਗਨੀਵੀਰ ਅਗਰ ਸ਼ਹੀਦ ਹੋਇਆ ਤੇ ਮੈਂ ਬਿਲਕੁਲ ਆਵਾਂਗਾ। ਉਹ ਤੁਹਾਡੇ ਸਾਹਮਣੇ ਆ ਕੇ ਹੁਣ ਗਏ ਨੇ। ਪਰਿਵਾਰ ਨਾਲ ਇਕੱਲਿਆਂ ਘੱਟੋ ਘੱਟ ਉਹ ਅੱਧਾ ਘੰਟਾ ਬੈਠੇ ਆ, ਪਰਿਵਾਰ ਨਾਲ ਦੁੱਖ ਸਾਂਝਾ ਕੀਤਾ, ਸਾਰੀਆਂ ਪਰਿਵਾਰ ਦੀਆਂ ਗੱਲਾਂ ਸੁਣੀਆਂ।
ਚਾਹੁੰਦਾ ਵੀ ਸਾਨੂੰ ਜੋ ਬਣਦੀ ਸਹੂਲਤ ਆ, ਜੋ ਸੈਂਟਰ ਗੌਰਮੈਂਟ ਦੀ ਆ, ਹੈਂ ਜੀ, ਜੋ ਆਰਮੀ ਦੀ ਆ, ਹਾਲੇ ਤੱਕ ਕੋਈ ਨਹੀਂ ਮਿਲੀ ਸਾਨੂੰ। ਕਿਉਂਕਿ Punjab ਸਰਕਾਰ ਤੋਂ ਮਿਲ ਗਿਆ ਸਾਨੂੰ ਜੋ ਵੀ ਮਿਲਣਾ ਫਾਇਦਾ, ਸਾਰਾ ਕੁਝ ਠੀਕ ਹੋਆ। ਹਾਂਜੀ, ਇਹਨਾਂ ਨੂੰ ਕਿਹਾ ਵੀ ਅੱਗੇ ਆਵਾਜ਼ ਆਓ, ਜੋ ਅਗਨੀਵੀਰ ਦੀ ਯੋਜਨਾ ਆ ਇਹ ਰੱਦ ਕਰਨੀ ਚਾਹੀਦੀ ਆ।
ਸਤਿ ਸ਼੍ਰੀ ਅਕਾਲ। Punjabi lok channel ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਪ੍ਰਕਾਸ਼ ਸ਼ਰਮਾ ਸਵਾਗਤ ਕਰਦਾ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਵੇਗਾ ਕਿ ਜਨਵਰੀ ਦੇ ਵਿੱਚ ਹਲਕਾ ਪੈਲ ਦਾ ਇੱਕ ਨੌਜਵਾਨ ਪਿੰਡ ਰਾਮਗੜ੍ਹ ਸਰਦਾਰਾਂ ਤੋਂ ਅਜੇਵੀਰ ਸਿੰਘ ਹੈ, ਜਿਹੜਾ ਅਗਨੀਵੀਰ ਫੌਜ ਦੇ ਵਿੱਚ ਭਰਤੀ ਹੁੰਦਾ ਹੈ ਤੇ ਸ਼ਹੀਦੀ ਪ੍ਰਾਪਤ ਕਰ ਜਾਂਦਾ ਹੈ। ਤੇ ਪਿੱਛੇ ਦੇਖ ਸਕਦੇ ਹੋ ਤੁਸੀਂ ਉਸ ਸ਼ਹੀਦ ਦਾ ਘਰ ਹੈ ਤੇ ਸੂਤਰਾਂ ਦੇ ਹਵਾਲੇ ਤੋਂ ਖਬਰ ਇਹ ਵੀ ਮਿਲਦੀ ਹੈ ਕਿ ਇੱਥੇ rahul gandhi ਨੇ ਇਸ ਪਰਿਵਾਰ ਦੇ ਨਾਲ ਦੁੱਖ ਵੰਡਾਉਣ ਪਹੁੰਚ ਰਹੇ ਨੇ। ਪਰ ਹੈਰਾਨੀ ਵਾਲੀ ਗੱਲ ਇਹ ਹੈ ਵੀ ਤਕਰੀਬਨ 5 5.5 ਮਹੀਨੇ ਦਾ ਸਮਾਂ ਜਿਹੜਾ ਉਹ ਲੰਘ ਚੁੱਕਿਆ ਤੇ ਇਹਨਾਂ ਲੀਡਰਾਂ ਨੂੰ ਹੈ ਜਿਹੜਾ ਇਸ ਵੇਲੇ ਵੋਟਾਂ ਦੇ ਨੇੜੇ ਆ ਕੇ ਹੀ ਇਹ ਸ਼ਹੀਦ ਪਰਿਵਾਰ ਯਾਦ ਕਿਉਂ ਆਉਂਦੇ ਨੇ? ਬੜੀ ਸੋਚਣ ਵਾਲੀ ਗੱਲ ਹੈ ਤੇ ਡੂੰਘੀ ਗੱਲ ਹੈ, ਕਿਉਂਕਿ ਇੱਥੇ ਜਿਹੜੀ ਸਿਕਿਉਰਿਟੀ ਪਰਪਸ ਦੇ ਤੌਰ ਤੇ ਦੇਖੀਏ ਤੇ ਸਾਡੇ ਨਾਲ ਲੱਖਾ ਜੀ ਵੀ ਮੌਜੂਦ ਨੇ। ਤੇ ਲੱਖਾ ਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਤੇ ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਤੇ ਅਸਲ ਦੇ ਵਿੱਚ ਹੁਣ ਚੋਣਾਂ ਨੇੜੇ ਆ ਚੁੱਕੀਆਂ ਜੀ, ਵਿਰੋਧੀਆਂ ਦਾ ਵੀ ਕਹਿਣਾ ਵੀ ਹੁਣ ਇਹਨਾਂ ਨੂੰ ਸ਼ਹੀਦ ਪਰਿਵਾਰ ਯਾਦ ਆ ਰਹੇ ਨੇ।
ਵਿਰੋਧੀ ਹਮੇਸ਼ਾ rahul gandhi ਨੂੰ ਨਿੰਦਦੇ ਰਹੇ। ਪਿਛਲੇ 10 ਸਾਲਾਂ 'ਚ ਉਹਨਾਂ ਨੇ ਮੀਡੀਆ ਤੇ ਜ਼ੋਰ ਲਾ ਕੇ, ਮੋਦੀ ਸਾਹਿਬ ਨੇ, ਉਹਨਾਂ ਦੀ ਟੀਮ ਨੇ ਰਾਹੁਲ ਜੀ ਦੀ ਇਮੇਜ ਨੂੰ ਖਰਾਬ ਕਰਨ ਦਾ ਜਿਹੜਾ ਯਤਨ ਕੀਤਾ। ਅੱਜ rahul gandhi ਜੀ ਪੂਰੀ ਪੈਦਲ ਯਾਤਰਾ ਦੇਸ਼ 'ਚ ਘੁੰਮੇ, ਨਾਰਥ ਈਸਟ ਸਾਊਥ ਵੈਸਟ। ਉਹਨਾਂ ਨੇ ਆਪਣੀ ਇਮੇਜ ਜਿਹੜੀ ਉਹਨਾਂ ਨੇ ਗਲਤ ਕੀਤੀ ਸੀ ਮੋਦੀ ਸਾਹਿਬ ਨੇ, ਉਹ ਲੋਕਾਂ ਨੂੰ ਸਾਫ਼ ਦਿਖਣ ਲੱਗ ਗਿਆ। ਰਾਹੁਲ ਜੀ ਹਰ ਇੱਕ ਦੇ ਦੁੱਖ ਦਰਦ 'ਚ ਜਾਂਦੇ ਨੇ, ਹਰ ਇੱਕ ਪਰਿਵਾਰ ਨਾਲ ਦੁੱਖ ਦਰਦ ਸਾਂਝਾ ਕਰਦੇ ਨੇ। ਅੱਜ ਤੋਂ 4 ਮਹੀਨੇ ਪਹਿਲਾਂ ਵੀ ਮੱਧਿਆ ਪ੍ਰਦੇਸ਼ 'ਚ rahul gandhi ਜੀ ਦਾ ਮੈਸੇਜ ਆਇਆ ਸੀ, ਮੈਂ ਇਸ ਪਰਿਵਾਰ ਨੂੰ ਮਿਲਣਾ ਚਾਹੁੰਦਾ। ਮੈਂ ਰੈਲੀ ਸੀ ਲੁਧਿਆਣੇ, ਉਹਨਾਂ ਦੇ ਦਿਮਾਗ ਸੀ ਲੁਧਿਆਣੇ ਜ਼ਿਲ੍ਹੇ 'ਚ ਮੈਂ ਜਾ ਰਿਹਾ, ਲੁਧਿਆਣੇ ਜ਼ਿਲ੍ਹੇ ਦਾ ਰਾਮਗੜ੍ਹ ਸਰਦਾਰਾਂ ਦਾ ਨੌਜਵਾਨ ਅਗਨੀਵੀਰ ਸ਼ਹੀਦ ਆ, ਮੈਂ ਉਹਨਾਂ ਦੇ ਪਰਿਵਾਰ ਨਾਲ ਪਰਸਨਲ ਤੌਰ ਤੇ ਮਿਲ ਕੇ ਆਉਣਾ, ਕੋਈ ਰਾਜਨੀਤਿਕ ਗੱਲ ਨਹੀਂ।
ਤੇ ਵੋਟਾਂ ਦੀ ਗੱਲ ਕਰੀਏ ਤੇ ਜਿਹੜਾ ਚੋਣ ਅਖਾੜਾ ਇਸ ਵੇਲੇ ਪੂਰਾ ਭਖਿਆ ਹੋਇਆ ਤੇ ਮੋਦੀ ਸਾਹਿਬ ਬੜਾ ਵੰਗਾਰ ਕੇ ਕਹਿ ਰਹੇ ਨੇ ਕਿ ਅਬ ਕੀ ਬਾਰ 400 ਪਾਰ। ਕੀ ਲੱਗਦਾ, ਕੀ ਸਥਿਤੀ ਹੈ ਜੀ ਪੂਰੇ ਹਿੰਦੁਸਤਾਨ ਦੀ?
ਦੇਖੋ, ਮੋਦੀ ਸਾਹਿਬ ਨੇ ਤਾਂ ਕਹਿਣਾ ਹੀ ਅਬ ਕੀ ਬਾਰ 400 ਪਾਰ, ਪਰ ਲੋਕਾਂ ਦਾ ਰੁੱਖ ਆ ਜਿਹੜਾ 200 ਨਹੀਂ ਟੱਪਦੇ ਮੋਦੀ ਸਾਹਿਬ। ਲੋਕਾਂ ਨੇ ਮਹਿੰਗਾਈ ਦੇਖ ਲਈ, ਬੇਰੁਜ਼ਗਾਰੀ ਦੇਖ ਲਈ ਤੇ ਅੰਬਾਨੀ ਅਡਾਨੀਆਂ ਦੇ ਘਰ ਭਰਤੇ ਵੀ ਖਤਮ ਕਰਦਾ, ਗਰੀਬੀ ਨਹੀਂ, ਗਰੀਬਾਂ ਨੂੰ ਖਤਮ ਕਰਨ ਤੇ ਮੋਦੀ ਲੱਗਿਆ ਹੋਇਆ। ਅੱਜ ਮੋਦੀ ਨੂੰ ਸਬਕ ਸਿਖਾਉਣਗੇ ਲੋਕ।
ਡਾਕਟਰ ਸਾਹਿਬ, ਅੱਜ ਅਜੇ ਦੇ ਘਰ ਪਹੁੰਚੇ ਹੋ, ਸ਼ਹੀਦ ਅਜੇ ਸਿੰਘ ਦੇ, ਕੀ ਕੀ ਮਨ ਦੇ ਵਿੱਚ ਤੁਹਾਡੇ ਵਿਚਾਰ ਸੀ ਜੋ ਪਰਿਵਾਰ ਦੇ ਨਾਲ ਸਾਂਝਾ ਕਰਨ ਪਹੁੰਚੇ ਹੋ?
ਦੇਖੋ, ਅੱਜ ਤੇ rahul gandhi ਜੀ ਪਹੁੰਚੇ ਨੇ ਉਸ ਪਰਿਵਾਰ ਨਾਲ ਆਪਣਾ ਦੁੱਖ ਸਾਂਝਾ ਕਰਨ ਲਈ। ਮੈਂ ਔਰ ਲਖਬੀਰ ਸਿੰਘ ਲੱਖਾ ਜੀ, ਅਸੀਂ ਤੇ ਪਹਿਲਾਂ ਵੀ ਆ ਚੁੱਕੇ ਹਾਂ, ਅਸੀਂ ਪਰਿਵਾਰ ਨਾਲ ਪਹਿਲਾਂ ਵੀ ਬੈਠ ਚੁੱਕੇ ਹਾਂ, ਪਰ rahul gandhi ਜੀ ਅੱਜ ਲੁਧਿਆਣੇ ਆ ਰਹੇ ਸੀ ਤੇ ਉਹਨਾਂ ਨੂੰ ਨੋਟਿਸ 'ਚ ਅਸੀਂ ਸਾਰੇ ਲੋਕਾਂ ਨੇ ਲਿਆਂਦਾ ਕਿ ਇੱਕ ਸ਼ਹੀਦ ਪਰਿਵਾਰ ਆ, ਅਗਰ ਟਾਈਮ ਕੱਢ ਸਕਦੇ ਹੋ ਤੇ ਕਿਰਪਾ ਕਰਕੇ ਕੱਢੋ। ਉਹਨਾਂ ਨੇ ਕਿਹਾ ਬਿਲਕੁਲ, ਅਗਨੀਵੀਰ ਅਗਰ ਸ਼ਹੀਦ ਹੋਇਆ ਤੇ ਮੈਂ ਬਿਲਕੁਲ ਆਵਾਂਗਾ। ਉਹ ਤੁਹਾਡੇ ਸਾਹਮਣੇ ਆ ਕੇ ਹੁਣ ਗਏ ਨੇ ਔਰ ਪਰਿਵਾਰ ਨਾਲ ਇਕੱਲਿਆਂ ਘੱਟੋ ਘੱਟ ਉਹ ਅੱਧਾ ਘੰਟਾ ਬੈਠੇ ਆ, ਪਰਿਵਾਰ ਨਾਲ ਦੁੱਖ ਸਾਂਝਾ ਕੀਤਾ, ਸਾਰੀਆਂ ਪਰਿਵਾਰ ਦੀਆਂ ਗੱਲਾਂ ਸੁਣੀਆਂ, ਪਰਿਵਾਰ 'ਚ ਜੋ ਜੋ ਪਰਿਵਾਰ ਭਵਿੱਖ ਲਈ ਕੀ ਸੋਚਦਾ ਹੈਗਾ ਉਹ ਸਾਰੀਆਂ ਗੱਲਾਂ ਉਹਨਾਂ ਨੇ ਰਾਹੁਲ ਜੀ ਨੂੰ ਦੱਸੀਆਂ। ਔਰ ਰਾਹੁਲ ਜੀ ਜਾਣ ਤੋਂ ਪਹਿਲਾਂ ਸਾਨੂੰ ਉਹ ਨਿਰਦੇਸ਼ ਦੇ ਗਏ ਨੇ ਕਿ ਬਈ ਇਲੈਕਸ਼ਨ ਨਿਬੜਨ ਤੋਂ ਬਾਅਦ ਇਸ ਪਰਿਵਾਰ ਨਾਲ ਆਪਣਾ ਨੰਬਰ ਵੀ ਉਹ ਦੇ ਕੇ ਗਏ ਨੇ ਔਰ ਸਾਨੂੰ ਵੀ ਉਹ ਕਹਿ ਕੇ ਗਏ ਆ ਕਿ ਇਲੈਕਸ਼ਨ ਤੋਂ ਬਾਅਦ ਪਰਿਵਾਰ ਨਾਲ ਬੈਠ ਜਾਓ ਔਰ ਇਹਨਾਂ ਦੇ ਜਿਹੜੇ ਮਸਲੇ ਹੈਗੇ ਆ ਉਹ ਉਹਨਾਂ 'ਚ ਉਹਦੀ ਮਦਦ ਕਰੋ, ਅਸੀਂ ਬਿਲਕੁਲ ਕਰਾਂਗੇ। ਮੈਂ 4 ਜੂਨ ਤੋਂ ਬਾਅਦ ਮੈਂ ਔਰ ਲੱਖਾ ਜੀ ਪਰਿਵਾਰ ਕੋਲ ਆ ਕੇ ਬੈਠ ਕੇ ਬਿਲਕੁਲ ਜਿਹੜਾ ਜਿਹੜਾ ਉਹਨਾਂ ਦਾ ਕੋਈ ਪੈਂਡਿੰਗ ਇਸ਼ੂ ਹੈ ਉਹਨੂੰ ਬਿਲਕੁਲ ਨਿਪਟਾਵਾਂਗੇ ਔਰ ਕਰਾਂਗੇ।
ਦੇਖਿਆ ਜਾਵੇ ਸੈਂਟਰ ਸਰਕਾਰ ਨੇ ਅਗਨੀਵੀਰ ਨੂੰ ਜਿਹੜਾ ਸ਼ਹੀਦ ਦਾ ਦਰਜਾ ਨਾ ਦੇਣ ਦੀ ਪ੍ਰਵਾਨਗੀ ਦਿੱਤੀ ਹੋਈ ਹੈ, ਕੀ ਤੁਸੀਂ ਮੰਗ ਕੀਤੀ ਹੈ ਵੀ ਇਸ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ?
ਅਸੀਂ ਦੇਖੋ ਇਸ ਤਰ੍ਹਾਂ ਹੈਗਾ, ਦੋ ਗੱਲਾਂ ਨੇ, ਉਹ ਤੇ ਉਹ ਅਲੱਗ ਗੱਲ ਆ। ਅਸੀਂ ਤੇ ਕਾਂਗਰਸ ਪਾਰਟੀ ਦਾ ਤਾਂ ਫੈਸਲਾ ਹੀ ਇਹ ਆ ਕਿ ਅਸੀਂ ਇਸ ਤਰ੍ਹਾਂ ਦੀ ਜਿਹੜੀ ਵਿਤਕਰੇ ਵਾਲੀ ਸਕੀਮ ਹੈ ਰੈਗੂਲਰ ਆਰਮੀ 'ਚ ਔਰ ਇਹ ਅਗਨੀਵੀਰ 'ਚ, ਇਹ ਵਿਤਕਰਾ ਹੈਗਾ, ਫਰਕ ਹੈਗਾ, ਅਸੀਂ ਤਾਂ ਉਹ ਰਹਿਣ ਹੀ ਨਹੀਂ ਦੇਣਾ, ਅਸੀਂ ਤਾਂ ਇਹਨਾਂ ਨੂੰ ਨਾਰਮਲ ਕਰ ਦੇਣਾ ਹੈਗਾ। ਠੀਕ ਹੈ ਜੀ, ਅਸੀਂ ਇਹ ਸਕੀਮ ਬੰਦ ਕਰਕੇ ਜਿਹੜੀ ਪੁਰਾਣੀ ਭਰਤੀ ਪੈਨਸ਼ਨ ਵਾਲੀ ਹੁੰਦੀ ਸੀ ਉਹ ਸ਼ੁਰੂ ਕਰਾਂਗੇ ਤੇ ਸਾਡੇ ਸਾਹਮਣੇ ਤਾਂ ਉਹ ਇਸ਼ੂ ਹੀ ਨਹੀਂ ਬਚਣਾ। Thank you.
ਹਾਂਜੀ।
ਬਾਪੂ ਜੀ, ਕਿਵੇਂ ਦੇਖਦੇ ਹੋ ਅੱਜ ਤੁਹਾਡੇ ਘਰ ਜਿਹੜਾ rahul gandhi ਆਏ ਸੀ ਅਫਸੋਸ ਕਰਨ ਜੀ?
ਹਾਂਜੀ, ਬਹੁਤ ਵਧੀਆ ਹੋਇਆ welcome, ਕਿਉਂਕਿ ਅਸੀਂ ਇਹਨਾਂ ਨੂੰ ਦੁੱਖ ਦਰਦ ਆਪਣਾ ਸੁਣਾਇਆ, ਕੁਛ ਇਹਨੇ ਦੁੱਖ ਸਾਂਝਾ ਕਰਿਆ ਸਾਡੇ ਨਾਲ। ਮੈਂ ਇੱਕ ਚਾਹੁੰਦਾ ਵੀ ਸਾਨੂੰ ਜੋ ਬਣਦੀ ਸਹੂਲਤ ਆ, ਜੋ ਸੈਂਟਰ ਗੌਰਮੈਂਟ ਦੀ ਆ, ਹੈਂ ਜੀ, ਜੋ ਆਰਮੀ ਦੀ ਆ, ਹਾਲੇ ਤੱਕ ਕੋਈ ਨਹੀਂ ਮਿਲੀ ਸਾਨੂੰ, ਕਿਉਂਕਿ punjab ਸਰਕਾਰ ਤੋਂ ਮਿਲ ਗਿਆ ਸਾਨੂੰ ਜੋ ਵੀ ਮਿਲਣ ਦਾ ਫਾਇਦਾ, ਸਾਰਾ ਕੁਛ ਠੀਕ ਹੋਇਆ। ਹਾਂਜੀ, ਇਹਨਾਂ ਨੂੰ ਕਿਹਾ ਵੀ ਅੱਗੇ ਆਵਾਜ਼ ਆਓ, ਜੋ ਅਗਨੀਵੀਰ ਦੀ ਯੋਜਨਾ ਆ ਇਹ ਰੱਦ ਕਰਨੀ ਚਾਹੀਦੀ ਆ, ਕਿਉਂਕਿ ਅੱਗੇ ਵਾਸਤੇ ਕੋਈ ਕਿਸੇ ਦਾ ਬੇਟਾ ਜਿੱਦਾਂ ਇੱਦਾਂ ਗੱਲਬਾਤ ਨਾ ਹੋਵੇ ਨਾ, ਜਿੱਦਾਂ ਸ਼ਹੀਦ ਨਾ ਹੋਵੇ ਕੋਈ ਬੱਚਾ। ਇਹੀ ਮੈਂ ਤਾਂ ਕਹਿਣਾ, ਹੋਰ ਨਹੀਂ ਕਹਿ ਸਕਦਾ ਨੇ।
ਕੀ ਰਾਹੁਲ ਜੀ ਨੇ ਭਰੋਸਾ ਦਿੱਤਾ ਵੀ ਸੈਂਟਰ ਸਰਕਾਰ ਤੋਂ ਅਸੀਂ ਸ਼ਹੀਦ ਦਾ ਦਰਜਾ ਦਿਵਾਉਣ ਦੀ ਮੰਗ ਕਰਾਂਗੇ?
ਭਰੋਸਾ, ਹਾਂ, ਹਾਂਜੀ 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 ਹਾਂ ਹਾਂਜੀ ਹਾਂਜੀ, ਪੂਰਾ ਭਰੋਸਾ ਦੇ ਗਏ ਨੇ। ਦਰਜਾ ਜੋ ਵੀ ਰੈਗੂਲਰ ਨੂੰ ਹੁੰਦਾ ਇੱਕ ਫੌਜੀ ਨੂੰ, ਇਹ ਆਰਮੀ ਦੂਸਰੇ ਨੂੰ ਵੀ, ਅਗਨੀਵੀਰ ਨੂੰ ਵੀ ਸਹੀ ਕਰਾਂਗੇ। ਦੂਸਰੀ ਅਗਨੀਵੀਰ ਯੋਜਨਾ ਬੰਦ ਕਰਾ, ਰੱਦ ਕਰਾ ਦਿਆਂਗੇ।
ਤੁਸੀਂ ਕੋਈ ਆਪਣੀਆਂ ਸਮੱਸਿਆਵਾਂ ਰੱਖੀਆਂ ਰਾਹੁਲ ਗਾਂਧੀ ਜੀ ਅੱਗੇ?
ਸਮੱਸਿਆ ਰੱਖੀਆਂ ਵੀ ਸਾਨੂੰ ਬੇਟੀ ਨੂੰ ਨੌਕਰੀ ਮਿਲਣੀ ਚਾਹੀਦੀ ਹੈ ਜਿਹੜੀ BA ਪੜ੍ਹਦੀ ਹੈ ਇੱਕ BA 'ਚ, ਹਾਂਜੀ ਬਾਈ। ਦੂਸਰੇ ਨੰਬਰ 'ਤੇ ਪੈਨਸ਼ਨ ਵਗੈਰਾ ਲੱਗਣੀ ਚਾਹੀਦੀ ਹੈ, ਹਾਂਜੀ, ਪਰਿਵਾਰ ਨੂੰ, ਹਾਂਜੀ।